ਮੇਰਾ ਨਾਮ ਭਾਜੀ ਪ੍ਰਦੀਪ ਸਿੰਘ ਆ ਐਸਵੀ ਆਟੋ ਦਾ ਓਨਰ ਆ ਭਾਜੀ ਮੈਂ ਕੀ ਗੱਲਬਾਤ ਹੋਈ ਪਤਾ ਲੱਗਿਆ ਅੱਗ ਲੱਗੀ ਸੀਗੀ ਭਾਜੀ ਰਾਤ ਕਿਤੇ ਸ਼ਾਰਟ ਸਰਕਟ ਹੋ ਗਿਆ ਨਾ ਭਾਜੀ ਦੁਕਾਨ 'ਚ ਅੱਗ ਲੱਗ ਗਈ ਅੰਦਰ ਕਾਫੀ ਨੁਕਸਾਨ ਹੋ ਗਿਆ ਭਾਜੀ ਪਤਾ ਲੱਗਿਆ ਕਿੱਦਾਂ ਸ਼ਾਰਟ ਸਰਕਟ ਹੋਇਆ ਭਾਜੀ ਉਹ ਪਿੱਛੋ ਫੇਸ ਦੀ ਪ੍ਰੋਬਲਮ ਜਲਦੀ ਵੀ ਡਬਲ ਫੇਸ ਆਉਂਦਾ ਪਿਆ ਕਾਫੀ ਦਿਨ ਤੋਂ ਉਸ ਕਰਕੇ ਪ੍ਰੋਬਲਮ ਆਦੀ ਵੀ ਭਾਜੀ ਹੁਣ ਦੁਕਾਨ 'ਚ ਅੱਗ ਲੱਗੀ ਆ ਤੇ ਕੋਈ ਕੀ ਕੀ ਨੁਕਸਾਨ ਹੋ ਗਿਆ ਭਾਜੀ ਕਾਫੀ ਨੁਕਸਾਨ ਹੋ ਗਿਆ ਬੈਟਰੀਆਂ ਸੜ ਗਈਆਂ ਦਾ ਚਾਰਜਰ ਸਾਡੇ ਬੈਟਰੀ ਚਾਰਜ ਹੁੰਦੇ ਉਹ ਸੜ ਗਏ ਪੱਖੇ ਵਗੈਰਾ ਕਾਫੀ ਨੁਕਸਾਨ ਹੋ ਗਿਆ ਭਾਜੀ ਫਰਿੱਜ ਵਗੈਰਾ ਸੜ ਗਈ ਸਾਰਾ ਫੇ ਤੇ ਤੁਹਾਨੂੰ ਕਿਤਾ ਪਤਾ ਲੱਗਿਆ ਅੱਗ ਲੱਗੀ ਆ ਮਮੋ ਜੀ ਉਹ ਤਾਂ ਜਿਆ ਸਵੇਰੇ ਦੁਕਾਨ ਖੋਲੀ ਆ ਕੇ ਫੇ ਪਤਾ ਲੱਗਿਆ ਰਾਤ ਨੂੰ ਅੱਗ ਲੱਗੇ ਨਾ ਜਿਆ ਦੁਕਾਨ ਬਧਾ ਕੇ ਚੱਲ ਗਏ ਘਰ ਨੂੰ ਫੇ ਸੋਵੇ ਆ ਕੇ ਦੇਖਿਆ ਜੀ ਤੇ ਹੁਣ ਨੁਕਸਾਨ ਤੁਹਾਡਾ ਹੋਇਆ ਕੋ ਬਲਾਸਟ ਨਹੀਂ ਹੋਇਆ ਕਿਸੇ ਕਿਸਮ ਦਾ ਬੈਟਰੀਆਂ ਦਾ ਹੋ ਗਿਆ ਭਾਜੀ ਬਲਾਸਟ ਕਾ ਵੀ ਬੈਟਰੀਆਂ ਖਰਗੀਆਂ ਸੰਗੇ ਕਾਫੀ ਮਤਲਬ ਫੇਰ ਵੀ ਕਹਿ ਸਕਦੇ ਆਂ ਵੀ ਕਿੰਨੇ ਕੁ ਲੱਖ ਦਾ ਨੁਕਸਾਨ ਹੋਇਆ ਤੁਹਾਡਾ ਭਾਈ 2.5 ਲੱਖ ਦਾ ਨੁਕਸਾਨ ਹੈਗਾ ਭਾਜੀ ਉਹ ਬੈਟਰੀ ਕਿਹੜੀ ਆ ਸੜ ਗਈ ਆ ਦੇਖੋ ਭਜੀ ਆਹ ਭਾਜੀ ਸਾਰੀਆਂ ਬੈਟਰੀਆਂ ਬੈਟਰੀਆਂ ਫੁੱਗੇ ਸਾਰੀਆਂ ਆ ਚਾਰਜਰ ਸੜ ਗਏ ਸਾਰੇ ਭਾਜੀ ਆਹ ਇਨਵਰਟਰ ਸੜ ਗਏ ਸਾਰੇ ਇਧਰ ਆ ਇਨਵਰਟਰ ਵੀ ਅੰਦਰ ਸੜ ਗਏ ਸਾਰੇ ਮਤਲਬ ਕਿਤਨਾ ਕਿਤੇ ਇਹ ਸਕਨੇ ਆ ਵੀ ਬਚਾਅ ਹੋ ਗਿਆ ਨਹੀਂ ਤਾਂ ਵੱਡਾ ਕੋਈ ਹਾਸਾ ਹਾਸਾ ਹਾਂਜੀ ਹਾਂਜੀ ਭਾਜੀ ਕਾਫੀ ਬਚਾਅ ਹੋ ਗਿਆ ਫਿਰ ਵੀ ਜਦਾਂ ਫਲੇਟ ਬੰਦ ਹੋ ਗਈ ਨਾ ਬਾਅਦ ਫਿਰ ਇਸ ਕਰਕੇ ਬਚਾ ਹੋ ਗਿਆ ਨਹੀਂ ਤਾਂ ਬਟਾ ਕੋਈ ਹਾਸਲ ਹੋ ਸਕਦਾ ਹਾਂਜੀ ਭਾਜੀ ਪਹਿਲਾਂ ਵੀ ਕਦੇ ਇਦਾਂ ਅਗਲ ਗਈ ਪਹਿਲੀ ਵਾਰ ਭਾਜੀ 9-10 ਸਾਲ ਪਹਿਲਾਂ ਇੱਕ ਵਾਰ ਅੱਗੇ ਵੀ ਲੱਗੀ ਸੀ ਮੇਨ ਕੀ ਪ੍ਰੋਬਲਮ ਆ ਬਿਜਲੀ ਘਰ ਨੇੜੇ ਕਰਕੇ ਤਾਰਾਂ ਦਾ ਬਹੁਤ ਹੈ ਇਥੇ ਜਾਲ ਜਾਇਆ ਇਸ ਕਰਕੇ ਫੇਸ ਡਬਲ ਆ ਜਾਂਦਾ ਭਾਜੀ ਹੁਣ ਕੀ ਫੀਲ ਕਰਜਾਂ ਤੁਸੀਂ ਫੀਲ ਤਾਂ ਬਸ ਇਹੀ ਕਰਦਾ ਜਦੋਂ ਮੰਨ ਲਓ ਜਿਹੜਾ ਬਿਜਲੀ ਵਾਲਿਆਂ ਨੂੰ ਵੀ ਦੇਖਣਾ ਚਾਹੀਦਾ ਇਹਦਾ ਫੇਸ ਡਬਲ ਆ ਜਾਂਦਾ ਮੈਂ ਕਈ ਕਈ ਦਿਨ ਤੋਂ ਕੰਪਲੀਟ ਵੀ ਪਾਉਂਦਾ ਸੀ ਭਾਜੀ ਨੁਕਸਾਨ ਦੀ ਭਰਾਈ ਨਹੀਂ ਹੁਣ ਕਿਸ ਤੋਂ ਮੰਗ ਕਰ ਰਹੇ ਹੋ ਮਾਂਗ ਸਾਹਿਬ ਜੀ ਹੁਣ ਦੇਖਦੇ ਆ ਆਪਣੇ ਵੱਲੋਂ ਕਰਦੇ ਵਿਖਣਾ ਕੋਈ